ਅੱਜ ਪਵਿੱਤਰ ਧਰਤੀ ਫਤਿਹਗੜ੍ਹ ਸਾਹਿਬ ਵਿਖੇ ਈਜ਼ੀ ਰਜਿਸਟਰੀ ਜਿਹੜਾ ਲਾਂਚਿੰਗ ਦਾ ਪ੍ਰੋਗਰਾਮ ਸੀਗਾ ਬਹੁਤ ਸਾਰੇ ਕਚੈਰੀਆਂ ਦੇ ਵਿੱਚ ਲੋਕਾਂ ਨੂੰ ਮਿਲਣ ਦਾ ਮੌਕਾ ਮਿਲਿਆ ਉਹਨਾਂ ਦੇ ਤਜਰਬੇ ਸੁਣੇ ਨੇ ਤੇ ਬੜਾ ਕ੍ਰਾਂਤੀਕਾਰੀ ਕਦਮ ਹੈ ਇਹ ਲੋਕ ਇਹ ਕਹਿੰਦੇ ਨੇ ਕਿ ਪਹਿਲਾਂ ਪਤਾ ਨਹੀਂ ਕਿੰਨੇ ਦਿਨ ਲੱਗ ਸਕਦੇ ਸੀ ਇਹ ਸਾਨੂੰ ਹੁਣ ਸਾਨੂੰ ਇੱਕ ਟਾਈਮ ਮਿਲ ਜਾਂਦਾ ਹੈ ਮੈਸੇਜ ਤੇ ਕਿ ਤੁਸੀਂ 12 ਵਜੇ ਤੋਂ 12:30 ਦੇ ਵਿੱਚ ਵਿੱਚ ਤੁਹਾਡਾ ਕਾਗਜ਼ੀ ਕਾਰਵਾਈ ਸਾਰੀ ਪੂਰੀ ਹੈ ਤੇ ਆ ਕੇ ਤੁਸੀਂ ਫੋਟੋ ਕਰਵਾ ਕੇ ਰਜਿਸਟਰੀ ਨਾਲ ਹੀ ਲੈ ਕੇ ਜਾਇਓ ਪਹਿਲਾਂ ਕਈ ਕਈ ਦਿਨਾਂ ਰਿਸਟਰੀਆਂ ਲੱਭਣ ਤੇ ਲੱਗ ਜਾਂਦੇ ਸੀ ਕਿ ਸਾਨੂੰ ਰਿਸਟਰੀ ਮਿਲ ਜੇ ਫਿਰ ਅਗਲੇ ਦਿਨ ਇੰਤਕਾਲ ਦਾ ਮੈਸੇਜ ਵੀ ਮਿਲ ਜਾਂਦਾ ਮੈਂ ਪੁੱਛਿਆ ਸਾਰੇ ਲੋਕਾਂ ਨੂੰ ਸੋ ਫਤੇਗੜ ਸਾਹਿਬ ਦਾ ਮੀਡੀਆ ਬਹੁਤ ਬਹੁਤ ਧੰਨਵਾਦ ਤੁਹਾਡਾ ਔਰ ਮੈਂ ਚਾਹੂੰਗਾ ਕਿ ਤੁਸੀਂ ਅੰਦਰ ਜਾ ਕੇ ਆਮ ਲੋਕਾਂ ਦੇ ਜਿਹੜੇ ਤਜਰਬੇ ਨੇ ਉਹਨਾਂ ਨੂੰ ਵੀ ਸਾਂਝੇ ਕਰੋ ਕਿਉਂਕਿ ਜੇ ਕੰਪੇਅਰ ਕਰਾਂਗੇ ਪਤਾ ਹੀ ਪਤਾ ਲੱਗੂ ਫਰਕ ਕੀ ਆਇਆ ਹੈ ਕਿ ਪਹਿਲਾਂ ਕੀ ਹੁੰਦਾ ਸੀ ਇਸ ਕਿਸੇ ਵੀ ਤਹਿਸੀਲ ਦੀ ਕਚੈਰੀ ਦੀ ਬਿਲਡਿੰਗ ਦੇ ਵਿੱਚ ਵੜਨ ਤੋਂ ਡਰ ਲੱਗਦਾ ਸੀਗਾ ਜੇ ਇੱਕ ਵਾਰੀ ਅੰਦਰ ਵੜ ਜਾਂਦੇ ਸੀ ਤਾਂ ਲਗ ਅਰਦਾਸਾਂ ਕਰਦੇ ਸੀ ਇੱਕ ਵਾਰੀ ਇੱਥੋਂ ਸਹੀ ਸਲਾਮਤ ਨਿਕਲ ਜਾਈਏ ਬਸ ਪੈਰ ਪੈਰ ਤੇ ਰਿਸ਼ਵਤ ਤੇ ਪੈਰ ਪੈਰ ਤੇ ਕਮਿਸ਼ਨ ਪੈਰ ਪੈਰ ਤੇ ਏਜੰਟ ਬੈਠੇ ਸੀ ਇਹ ਤਰ੍ਹਾਂ ਕੰਮ ਨਹੀਂ ਹੋ ਸਕਦਾ ਡਰਾਉਂਦੇ ਸੀ ਇਹ ਤਾਂ ਪੰਗਾ ਵੱਡਾ ਪਊਗਾ ਜੇ ਕਰਾ ਦਿੰਦੇ ਆ ਜੇ ਤੂੰ ਥੋੜਾ ਜਿਹਾ ਆ ਕਰਦੇ ਹੋ ਕਰਦੇ ਸੋ ਸਾਰਾ ਝੰਜਟ ਖਤਮ ਹੈ ਬਿਲਕੁਲ ਕੰਪਿਊਟਰ ਤੇ ਮਤਲਬ 22 ਮਿੰਟ ਦੇ ਵਿੱਚ ਤੁਸੀਂ ਇਸ ਕਚਹਿਰੀ ਦੇ ਵਿੱਚ ਵੜਨ ਤੋਂ ਤਹਿਸੀਲ ਦੇ ਵਿੱਚ ਵੜਨ ਤੋਂ ਲੈ ਕੇ 22 ਮਿੰਟ ਚ ਆਪਣੀ ਰਜਿਸਟਰੀ ਜਾਂ ਆਪਣਾ ਕੋਈ ਜਨਮ ਸਰਟੀਫਿਕੇਟ ਜਾਂ ਕੋਈ ਆਪਣਾ ਕੋਈ ਵੀ ਕੰਮ ਆ ਉਹ ਬਾਹਰ ਨਿਕਲ ਸਕਦੇ ਹੋ ਬਿਨਾਂ ਕੋਈ ਪੈਸਾ ਦਿੱਤੇ ਹਰ ਇੱਕ ਚੀਜ਼ ਦੀ ਰਸੀਦ ਮਿਲੂਗੀ ਰਿਟਰਨ ਹੋਊਗਾ ਜੇ ਰਿਟਰਨ ਤੋਂ ਵੱਧ ਕੋਈ ਪੈਸੇ ਲੈ ਰਿਆ ਤਾਂ ਉਹਦੇ ਵਾਸਤੇ ਵੀ ਸਾਡੇ ਕੋਲੇ ਤੁਸੀਂ ਦੱਸ ਸਕਦੇ ਹੋ ਕਿ ਆ ਮੇਰੇ ਪੈਸੇ ਵੱਧ ਲੱਗੇ ਨੇ ਜਿਹੜੇ ਮੈਨੂੰ ਪਤਾ ਨਹੀਂ ਸੀ ਪਹਿਲਾਂ ਸੋ ਜੇ ਕੋਈ ਰਿਸਤੀ ਘਰੋਂ ਲਿਖ ਕੇ ਲੈ ਕੇ ਵੀ ਆ ਸਕਦਾ ਜੇ ਨਹੀਂ ਲਿਖਾਉਣੇ ਤਾਂ 500 ਰੁਪਏ ਦੇ ਇੱਕ ਇੱਥੇ ਲਿਖਣ ਦਾ ਵੀ ਪ੍ਰਬੰਧ ਹੈਗਾ ਕੋਈ ਇਤਰਾਜ ਜਾ ਕੋਈ ਕਾਗਜ਼ਾਂ ਦੀ ਪਰਤਾਲ ਵਾਸਤੇ ਸਿਰਫ 48 ਘੰਟੇ ਨੇ 48 ਘੰਟੇ ਬਾਅਦ ਤੁਹਾਨੂੰ ਟਾਈਮ ਮਿਲ ਜਾਊਗਾ ਬਿਲਕੁਲ ਪਾਰਦਰਸ਼ੀ ਤਰੀਕੇ ਦੇ ਨਾਲ ਤੁਹਾਨੂੰ ਮੈਸੇਜ ਆਊਗਾ ਤੇ ਤੁਸੀਂ ਉਹਨੂੰ ਆਪਣੇ ਕੰਮ ਨੂੰ ਦਫ਼ਤਰਾਂ ਦੇ ਗੇੜਿਆਂ ਤੋਂ ਮਾਰੇ ਬਿਨਾ ਖੱਜਲ ਖੋਰੀ ਤੋਂ ਬਿਨਾ ਕਰਾ ਸਕਦੇ ਹੋ ਤੇ ਮਾਲੀਆ ਭਾਗ ਹੋਰ ਵੀ ਨਾਗਰਿਕ ਸੁਵਿਧਾਵਾਂ ਵਾਸਤੇ ਕ੍ਰਾਂਤੀਕਾਰੀ ਤਬਦੀਲੀਆਂ ਵਾਸਤੇ ਲੱਗਿਆ ਹੋਇਆ ਹੈ ਰੈਵਨਿਊ ਡਿਪਾਰਟਮੈਂਟ ਹੈਲਪਲਾਈਨ 1076 ਤੇ ਉਹ ਵੀ ਸੁਚਾਰੂ ਰੂਪ ਚ ਚੱਲੇ ਤੇ ਤੁਹਾਡੇ ਗੇੜੇ ਘੱਟ ਤੋਂ ਘੱਟ ਵੱਜਣ ਸਰਕਾਰੀ ਦਫ਼ਤਰਾਂ ਸਿਰਫ ਫੋਟੋ ਵਾਸਤੇ ਇੱਥੇ ਆਉਣਾ ਪਊਗਾ ਨੀ ਤਾਂ ਸਾਰੇ ਕੰਮ 1076 ਤੇ ਫੋਨ ਤੇ ਵੀ ਹੋ ਜਾਣਗੇ ਆਨਲਾਈਨ ਵੀ ਹੈ ਪੋਰਟਲ ਤੇ ਵੀ ਹੈ ਤੁਹਾਡੇ ਘਰੇ ਵੀ ਆ ਸਕਦੇ ਨੇ ਜੇ ਤੁਸੀਂ ਕਹਿੰਦੇ ਹੋ ਕਿ ਸਾਡੇ ਘਰੇ 8:00 ਵਜੇ ਆ ਜਾਓ ਜੀ ਅਸੀਂ ਡਾਕੂਮੈਂਟ ਤੁਹਾਨੂੰ ਜਮਾ ਕਰਾ ਦਾਂਗੇ ਉਹ ਮਸ਼ੀਨਾਂ ਲੈ ਕੇ ਕਰੇ ਵੀ ਜਿਹੜੇ ਸਰਕਾਰੀ ਮੁਲਾਜ਼ਮ ਆ ਜਾਣਗੇ ਸੋ ਬੜੇ ਵਧੀਆ ਬੇਟਿੰਗ ਰੂਮ ਹੈ ਬਾਥਰੂਮ ਨੇ ਪੀਣ ਵਾਲੇ ਪਾਣੀ ਦਾ ਪ੍ਰਬੰਧ ਹੈ ਸਿਟਿੰਗ ਏਰੀਆ ਟੋਕਨ ਨੰਬਰ ਮਿਲਦਾ ਜਿਵੇਂ ਮੈਂ 6 ਨੰਬਰ ਵਾਲਿਆਂ ਨੂੰ ਮਿਲਿਆ ਸੀ ਉਹ ਬਾਹਰ ਬੈਠੇ ਨੇ ਅੰਦਰ 4 ਨੰਬਰ ਦੀ ਰਿਸਟਰੀ ਚੱਲ ਰਹੀ ਹੈ ਹੁਣ 5 ਨੰਬਰ ਬੈਠਣ ਲੱਗੇ ਸੀ ਉਸ ਤੋਂ ਬਾਅਦ 6 ਵਾਲੇ ਦੀ ਵਾਰੀ ਆਜੂ 7 ਵਾਲੇ ਵੀ ਆਜੂ ਬਿਲਕੁਲ ਸਕਰੀਨ ਤੇ ਜਿਹੜਾ ਟੋਕਨ ਦਾ ਨੰਬਰ ਆ ਜਾਂਦਾ ਵੀ ਇਸ ਵਕਤ ਕਿਹੜਾ ਚੱਲ ਰਿਹਾ ਹੈ ਤਾਂ ਕਿ ਤੁਸੀਂ ਨਿਰ ਤੇੜੀ ਰਹੋ ਤੇ ਤੁਹਾਡੀ ਰਿਸਟਰੀ ਜਿਹੜੀ ਹੈ ਉਹ ਕੰਪਿਊਟਰ ਤੇ ਮੇਰੇ ਸਾਹਮਣੇ ਕੱਢ ਕੇ ਉਹਨਾਂ ਦੀ ਰਿਸਟਰੀ ਉਹਨਾਂ ਨੂੰ ਦੇਤੀ ਸੋ ਮੁਹੱਲੀ ਤੋਂ ਸ਼ੁਰੂ ਕੀਤਾ ਸੀ ਡ్రਾਈ ਰਨ ਕਰਦੇ ਆ ਪਹਿਲਾਂ ਇਹ ਨਹੀਂ ਹੈਗਾ ਕਿ ਅੱਜ ਹੀ ਉਤ ਘਾਟਨ ਕਰਤਾ ਕੱਲ ਨੂੰ ਕੋਈ ਕੰਪਿਊਟਰ ਦੀ 100 ਪ੍ਰੋਬਲਮ ਆ ਜਾਣ ਅਸੀਂ ਇਸ ਤੋਂ ਪਹਿਲਾਂ ਇਹਨੂੰ ਹੌਲੀ-ਹੌਲੀ ਚੈੱਕ ਕਰਦੇ ਰਹੇ ਆ ਤੇ ਜਦੋਂ ਬਿਲਕੁਲ ਸੈਟੀਸਫਾਈ ਹੋ ਗਏ ਅਫਸਰ ਸਹਿਬਾਨ ਟੈਕਨੀਕਲ ਸਟਾਫ ਜਾਂ ਸਾਰੇ ਕਿ ਹਾਂ ਬਿਲਕੁਲ ਪਰਫੈਕਟ ਹੈ ਤਾਂ ਕੁਝ ਬੰਦੇ ਹੈ ਜੋ ਵੀ ਆਏ ਨੇ ਜਿਹੜੇ 1 ਮਹੀਨਾ ਪਹਿਲਾਂ ਕਰਾ ਕੇ ਗਏ ਨੇ ਜਦੋਂ ਇਹ ਡ్రਾਈ ਰਨ ਚੱਲ ਰਿਹਾ ਸੀ ਇਹਦਾ ਇੱਕ ਇਹਦਾ ਚੈਕਿੰਗ ਚੱਲ ਰਹੀ ਸੀ ਕਿਵੇਂ ਸਾਰੇ ਕੰਪਿਊਟਰ ਠੀਕ ਨੇ ਉਹ ਵੀ ਕਹਿੰਦੇ ਵੀ ਬਿਲਕੁਲ ਸਾਨੂੰ ਕੋਈ ਖੱਜਲ ਖਵਾਰੀ ਨਹੀਂ ਹੋਈ ਸੋ ਪਤੇਗੜ ਸਾਹਿਬ ਬੜਾ ਪਵਿੱਤਰ ਜਿਲਾ ਬੜੀ ਪਵਿੱਤਰ ਥਾਂ ਹੈ ਸ਼ਹੀਦਾਈ ਧਰਤੀ ਹੈ ਤੇ 350 ਸਾਲਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਮਨਾ ਰਹੇ ਹਾਂ ਉਹਨਾਂ ਦੇ ਵੰਸ਼ ਤੋਂ ਹੀ ਛੋਟੇ ਸਾਹਿਬ ਜੀ ਦੇ ਇੱਥੇ ਸ਼ਹੀਦੀ ਪ੍ਰਾਪਤ ਕੀਤੀ ਤੇ ਮਾਤਾ ਗੁਜਰਕੌਰ ਜੀ ਨੇ ਠੰਡਾ ਬੁਰਜ ਵਿਖੇ ਸ਼ਹੀਦੀ ਪ੍ਰਾਪਤ ਹੋਈ ਸੋ ਅਸੀਂ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਸਾਡੇ ਸ਼ਹੀਦਾਂ ਦੀਆਂ ਸ਼ਹੀਦੀਆਂ ਜਿਹੜੀਆਂ ਨੇ ਬਲਿਦਾਨ ਪਵਿੱਤਰ ਨੇ ਉਸ ਤਰ੍ਹਾਂ ਇਸ ਧਰਤੀ ਤੇ ਕੰਮ ਵੀ ਸਾਰੇ ਪਵਿੱਤਰ ਹੀ ਹੋਣ ਇਮਾਨਦਾਰੀ ਨਾਲ ਹੋਣ ਤਾਂ ਕਿ ਗੁਰੂਆਂ ਦੀ ਚਲਾਈ ਚੱਲੇ ਹੋਏ ਦੱਸੇ ਹੋਏ ਰਸਤਿਆਂ ਤੇ ਪਚਲ ਸਕੇ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਤੁਸੀਂ ਅੰਦਰ ਜਾ ਕੇ ਚੈੱਕ ਇਹਨੂੰ ਅਲਾਓ ਸਰ ਤੁਸੀਂ ਹੈ ਜੀ ਨੇ ਕੋਈ ਗੱਲ ਨਹੀਂ ਤੁਸੀਂ ਅਲੱਗ ਤੋਂ ਚੱਲ ਜਾਓ ਅਲੱਗ ਤੋਂ ਚੱਲ ਜੂ ਸਾਰਿਆਂ ਨਾਲ ਆਰਾਮ ਨਾਲ ਮਿਲ ਕੇ ਗੱਲ ਕਰ ਲਓ ਹਨ ਰਿਸ਼ਤੀਆਂ ਵਾਲੇ ਵੀ ਬੈਠੇ ਨੇ ਆ ਬਾਈਟ ਹੀ ਹੋ ਗਈ ਜਿਹੜੀ ਮੈਂ ਕਹਿ ਕੇ ਆ ਬਾਈਟ ਹੀ ਹੈ ਮੇਰਾ ਨਾਮ ਪੁਨੀਤ ਸਿੰਘ ਹੈ ਮੈਂ ਫਤਿਹਗੜ ਸਾਹਿਬ ਦਾ ਹੀ ਰਹਿਣ ਵਾਲਾ ਮੈਂ ਅੱਜ ਇੱਥੇ ਇੱਕ ਮਕਾਨ ਦੀ ਰਜਿਸਟਰੀ ਕਰਵਾਉਣ ਲਈ ਆਇਆ ਸੀਗਾ ਤੇ ਜੋ ਈਜ਼ੀ ਰਜਿਸਟਰੀ ਪ੍ਰੋਸੈਸ ਸੀਐਮ ਸਾਹਿਬ ਨੇ ਸ਼ੁਰੂ ਕੀਤਾ ਇਹ ਬੜਾ ਵਧੀਆ ਪ੍ਰੋਸੈਸ ਹੈ ਇਹਦੇ ਨਾਲ ਕੀ ਹੈ ਕਿ ਇੱਕ ਤਾਂ ਜਿਹੜਾ ਟਾਈਮ ਪੀਰੀਅਡ ਹੈ ਉਹ ਘੱਟ ਲੱਗਦਾ ਤੇ ਅੰਦਰੋਂ ਹੀ ਲਿਖਤ ਹੋ ਜਾਂਦੀ ਹੈ ਤੇ ਅੰਦਰੋਂ ਹੀ ਸਾਰੇ ਸਟਾਮਸ ਸਾਨੂੰ ਮਿਲ ਗਏ ਸੀਗੇ ਉਹਦੇ ਨਾਲ ਕੀ ਹੋਇਆ ਕਿ ਜਿਹੜਾ ਸਾਡਾ ਟਾਈਮ ਕੰਜ਼ਮਪਸ਼ਨ ਘਟਿਆ ਤੇ ਪਲੱਸ ਜਿਹੜੀ ਬਾਹਰ ਦੀ ਕ腐ਸ਼ਨ ਸੀਗੀ ਉਹ ਨੂੰ ਜ਼ਿਆਦਾ ਰੁਕ ਲੱਗੀ ਕਿਉਂਕਿ ਇਹਦੇ ਨਾਲ ਕੀ ਹੁੰਦਾ ਅਗਰ ਮੈਂ ਤਾਂ ਅਭਾਰੀਆਂ ਸਰ ਦਾ ਕਿ ਸਰ ਐਵੇਂ ਦੇ ਸਟੈਪ ਹੋਰ ਲੈਣ ਤੇ ਬਾਹਰ ਦੀ ਕ腐ਸ਼ਨਸ ਰੁਕਣ ਜਿੰਨੀਆਂ ਵੀ ਹੋ ਸਕਦੀਆਂ ਸਰ ਪਿਛਲੇ ਸਮੇਂ ਨਾਲੋਂ ਵਧੀਆ ਹੁੰਦੇ ਪਿਛਲੇ ਸਮੇਂ ਨਾਲੋਂ ਘਟੀਆਂ ਸਰ ਦੇ ਟਾਈਮ ਦੇ ਵਿੱਚ ਤਾਂ ਜਿੰਨੀਆਂ ਵੀ ਕ腐ਸ਼ਨਸ ਪਹਿਲਾਂ ਸੀਗੀਆਂ ਹੁਣ ਤਾਂ ਜਿਹੜੇ ਸਰ ਦੇ 4 ਸਾਲ ਹੋਏ ਨੇ ਘਟੀਆਂ ਕ腐ਸ਼ਨਸ ਪਹਿਲਾਂ ਨਾਲੋਂ ਤਾਂ ਕਾਫੀ ਪ੍ਰੋਸੈਸ ਵਧੀਆ ਹੋ ਗਿਆ ਜੀ ਸ਼ਿਕਰ ਇਹ ਕਿ ਨੱਕ ਸੰਭਲ ਗਿਆ ਔਰ ਮੈਂ ਹਾਰਡਲੀ ਮੈਨੂੰ ਐ ਲੱਗਦਾ ਕਿ 15 20 ਅੱਧਾ ਘੰਟਾ ਲੱਗਿਆ ਹੋਊਗਾ ਵੱਧ ਤੋਂ ਵੱਧ ਪਹਿਲਾਂ ਕਿੰਨਾ ਕਿੰਨਾ ਸਰ ਪਹਿਲਾਂ ਤਾਂ ਸਰ ਸਾਰਾ ਸਾਰਾ ਦਿਨ ਚਲੇ ਜਾਂਦਾ ਦੀ ਕੀ ਕਹਿਣਾ ਚਾਹੁੰਦੇ ਸਰ ਸਰਕਾਰ ਦਾ ਧੰਨਵਾਦ ਕਰਨਾ ਚਾਹੁੰਦਾ ਸਰ ਇਸ ਚੀਜ਼ ਦੇ ਲਈ ਮੈਂ ਕਿ ਐਵੇਂ ਦਾ ਪ੍ਰੋਸੈਸ ਉਹਨਾਂ ਨੇ ਸ਼ੁਰੂ ਕੀਤਾ ਕਿਉਂਕਿ ਸਾਡੇ ਵਰਗੇ ਜਿਹੜੇ ਜੋਬ ਤੇ ਜਾਂਦੇ ਆ ਉਹਨਾਂ ਲਈ ਇਹ ਬੜਾ ਔਖਾ ਹੁੰਦਾ ਕਿ ਪੂਰੇ ਪੂਰੇ ਦਿਨ ਦੀ ਛੁੱਟੀ ਲੈ ਕੇ ਆਣਾ ਫਿਰ ਪੂਰਾ ਦਿਨ ਖਰਾਬ ਕਰਨਾ ਫਿਰ ਉੱਤੋਂ ਕ腐ਸ਼ਨ ਦੇ ਐਕਸਟਰਾ ਪੈਸੇ ਦੇਣੇ ਇਹ ਕਰਵਾਉਣਾ ਤਾਂ ਉਹਨੂੰ ਕੁਝ ਵੀ ਨਹੀਂ ਹੁੰਦਾ ਉਹ ਮੇਰਾ